ਸਤਿਗੁਰੂ ਰਵਿਦਾਸ ਮਹਾਰਾਜ ਨੇ ਹੱਥ ਦੇ ਵਿੱਚ ਕਹਿੰਦੇ ਇੱਕ ਇਮਲੀ ਦੀ ਸੋਟੀ ਫੜੀ ਸੀ ਉਸ ਵੇਲੇ, ਇਮਲੀ ਦੀ ਸੋਟੀ। ਕਿਉਂਕਿ ਜਦੋਂ ਤੁਸੀਂ ਕੋਈ ਵੀ ਸੰਨਿਆਸੀ ਦੇਖੋ, ਉਹਦੇ ਹੱਥ ਦੇ ਵਿੱਚ ਇਮਲੀ ਦੀ ਸੋਟੀ ਜ਼ਰੂਰ ਹੋਏਗੀ। ਬਹੁਤ ਵੱਡਾ ਦਰਖਤ ਤਿਆਰ ਹੋ ਗਿਆ। ਜਪੋ ਜੀ ਸਤਨਾਮ।
ਸਤਨਾਮ। ਨਮਸਕਾਰ ਸਰ, Aaj Tak Aamne Saamne ਵਿੱਚ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤੇ ਸਰ, ਅੱਜ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਪਹੁੰਚੇ ਹੋ, ਪਹਿਲਾਂ ਦੱਸੋ ਕਿ ਸਰ, ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ ਤੇ ਤੁਹਾਡਾ ਸ਼ੁਭ ਨਾਮ ਕੀ ਸਰ?
ਮੇਰਾ ਨਾਮ ਹਰਭਜਨ ਸਿੰਘ ਸਿੱਧੂ ਐਡਵੋਕੇਟ, ਸੁਪਰੀਮ ਕੋਰਟ ਔਫ ਇੰਡੀਆ, retire ਜੱਜ, Income Tax Appellate Tribunal, Ministry of Law and Justice, New Delhi, Government of India.
ਜੀ। ਜੀ।
ਔਰ ਅੱਜ ਕੱਲ੍ਹ ਮੈਂ ਸ਼੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ ਖੁਰਾਲਗੜ੍ਹ ਖੜਾ ਜੀ।
ਜੀ।
ਅੱਜ ਸੰਤ ਬਾਬਾ ਨਿਰਮਲ ਦਾਸ ਜੀ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਮਨਾਇਆ।
ਜੀ।
ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਕਈ ਹਜ਼ਾਰਾਂ ਨਾਲ ਸੰਗਤ ਆਈ, ਐਡਮਿਨਿਸਟ੍ਰੇਸ਼ਨ ਆਈ ਔਰ ਉਸ ਤੋਂ ਬਾਅਦ ਕਈ ਸੰਤ ਮਹਾਤਮਾ ਮੰਨੇ ਪਰਮੰਨੇ ਇੱਥੇ ਆਏ, ਜਿਨ੍ਹਾਂ ਦੇ ਦਰਸ਼ਨ ਕਰਨੇ ਨੂੰ ਮੈਨੂੰ ਮੌਕਾ ਮਿਲਿਆ।
ਜੀ।
ਪਹਿਲੀ ਵਾਰ ਇਹ ਸਮਾਗਮ ਸੰਤ ਬਾਬਾ ਨਿਰਮਲ ਦਾਸ, ਪ੍ਰੈਜ਼ੀਡੈਂਟ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਤ ਸਮੁਦਾਇ ਰਜਿਸਟਰ, ਉਹਨਾਂ ਨੇ ਕਰਵਾਇਆ।
ਜੀ।
ਉਹਨਾਂ ਦੀ ਪੂਰੀ ਕਮੇਟੀ, ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ ਤੇ ਹੋਰ ਸਭ ਹਾਜ਼ਰ ਸੀ।
ਜੀ।
ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਮੁਬਾਰਕਾਂ ਦੇਣ ਆਇਆ ਸੀ।
ਜੀ।
ਤੇ ਸੰਗਤਾਂ ਦੇ ਦਰਸ਼ਨ, ਸਾਧੂ ਸੰਤਾਂ ਦੇ ਦਰਸ਼ਨ ਕਰਨ ਆਇਆ ਸੀ।
ਜੀ।
ਤੇ ਕੀਤੇ, ਬੜਾ ਆਨੰਦ ਆਇਆ।
ਜੀ।
ਅੱਛੇ ਅੱਛੇ ਵਿੱਚ ਸਿੰਗਰ ਆਏ ਆ, ਬਾਬਾ ਗੁਲਾਬ ਸਿੰਘ ਜੀ, ਉਹ ਆਏ ਆ, ਸੁਣ ਕੇ ਬੜਾ ਆਨੰਦ ਆਇਆ।
ਜੀ।
ਹੋਰ ਬਹੁਤ ਰਾਗੀ ਆਏ, ਉਹਨਾਂ ਨੂੰ ਸੁਣ ਕੇ ਬਹੁਤ ਆਨੰਦ ਆਇਆ। ਤੇ ਅੱਜ ਜ਼ਿੰਦਗੀ ਸਫਲ ਹੋਈ ਹੈ ਸੰਤਾਂ ਮਹਾਤਮਾ ਦੇ ਦਰਸ਼ਨ ਕਰਕੇ। ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਸਰੂਪ ਦੀ ਸਥਾਪਨਾ ਵੀ ਹੋਈ ਆ, ਜਿਨ੍ਹਾਂ ਸੰਤਾਂ ਮਹਾਤਮਾ ਨੇ ਉਹਨਾਂ ਦਾ ਅੱਜ ਇੱਕ ਪਰੰਪਰਾ, ਇੱਕ ਕਿਸਮ ਦਾ ਸ਼ੁਰੂ ਕੀਤਾ ਉਹਨਾਂ ਨੂੰ ਦੇਖ ਕੇ ਤੇ ਕਾਰਜਕ੍ਰਮ ਜੋ ਵੀ ਕੀਤਾ ਬਹੁਤ ਵਧੀਆ, ਬਹੁਤ ਲੰਗਰ ਸੀ, ਸੰਗਤਾਂ ਬਹੁਤ ਖੁਸ਼ ਸੀ, ਬੱਸਾਂ
ਜੀ। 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 ਸਰ, ਇਸ ਧਰਤੀ ਤੇ ਜੋ ਤੁਸੀਂ ਅੱਜ ਖੜੇ ਹੋ, ਬਿਲਕੁਲ ਖਾਲੀ, ਸਾਈਡਾਂ ਤੇ ਪਹਾੜ ਨਜ਼ਰ ਆ ਰਹੇ ਨੇ, ਬਹੁਤ ਜ਼ਿਆਦਾ, ਬਹੁਤ ਵਧੀਆ ਸੁੰਦਰ ਇੱਕ ਏਰੀਆ, ਬਹੁਤ ਸੁੰਦਰ ਆਇਆ। ਇਸ ਧਰਤੀ ਤੇ ਕੀ ਬਣੇਗਾ ਸਰ? ਕੀ ਬਣਾਉਣ ਜਾ ਰਹੇ ਨੇ?
ਧਰਤੀ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਸ਼੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ ਬਣਾਇਆ ਜਾਏਗਾ।
ਜੀ।
ਜਿਹਦੇ ਵਿੱਚ ਹਸਪੀਟਲ ਵੀ ਹੋਣਗੇ, ਸਕੂਲ ਵੀ ਹੋਣਗੇ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਸਟੱਡੀ ਕਰਵਾਈ ਜਾਏਗੀ ਤੇ ਅੱਖਾਂ ਦੇ ਆਪਰੇਸ਼ਨ ਵੀ ਲਗਾਏ ਜਾਣਗੇ, ਦੰਦਾਂ ਦੇ ਆਪਰੇਸ਼ਨ ਵੀ ਲਗਾਏ ਜਾਣਗੇ।
ਜੀ।
ਜ਼ਿਆਦਾਤਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਬੱਚਿਆਂ ਦੀ ਸਟੱਡੀ ਦਾ ਜ਼ਿਆਦਾ, ਜੋ ਮੇਰੀ ਵੀ ਇੱਛਾ ਹੈ, ਔਰ ਕਿਉਂਕਿ ਮੈਂ ਪੜ੍ਹਾਈ ਕੀਤੀ ਹੈ, ਮੈਂ BA ਕੀਤੀ, LLB ਕੀਤੀ, ਜੀ। PhD ਵੀ ਮੈਂ ਕੀਤੀ ਆ ਤੇ ਮੈਂ ਵਕੀਲ ਵੀ ਰਿਹਾ ਹਾਂ ਔਰ ਮੈਂ ਸਰਕਾਰੀ ਵਕੀਲ ਵੀ ਰਿਹਾ ਔਰ ਮੈਂ 22 ਸਾਲ ਜੱਜ ਵੀ ਰਿਹਾ ਹਾਂ। ਜੀ, ਜੀ। ਟੋਟਲ ਮੇਰਾ more than 40 year experience legal ਹੈ। ਜੀ। ਤੋ ਇਹ ਸਾਰਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਦੇਣ ਕਰਕੇ ਹੀ ਹੋਇਆ। ਜੇ ਉਹ ਰਿਜ਼ਰਵੇਸ਼ਨ ਨਾ ਦਿੰਦੇ ਤਾਂ ਮੈਂ ਕਮ ਸੇ ਕਮ ਵਕੀਲ ਤਾਂ ਚਲੋ ਬਣ ਜਾਂਦਾ, ਵਕੀਲ ਵੀ ਨਾ ਬਣਦਾ ਕਿਉਂਕਿ ਐਡਮਿਸ਼ਨ ਵਿੱਚ ਵੀ ਰਿਜ਼ਰਵੇਸ਼ਨ ਸੀ। ਜੀ। ਉਸ ਤੋਂ ਬਾਅਦ ਸਰਕਾਰੀ ਵਕੀਲ ਪੰਜਾਬ 'ਚ ਉਦੋਂ ਰਿਜ਼ਰਵੇਸ਼ਨ ਦੀ ਇੱਕ ਸੀਟ ਸੀ ਤੇ ਮੈਂ ਸਰਕਾਰੀ ਵਕੀਲ ਬਣ ਗਿਆ।
ਮਤਲਬ ਕਾਫੀ ਪ੍ਰਾਪਤੀਆਂ ਕੀਤੀਆਂ ਸਰ। ਦੇਸ਼ ਵਿਦੇਸ਼ ਤੇ ਪੰਜਾਬ ਵਾਸੀਆਂ ਨੂੰ ਤੁਹਾਡਾ ਕੀ ਸੰਦੇਸ਼ ਹੈ ਤਾਂ ਅਪੀਲ ਕੀ ਕਰਨਾ ਚਾਹੁੰਦੇ ਹੋ ਸਰ?
ਮੇਰਾ ਦੇਸ਼ ਵਿਦੇਸ਼ ਤੇ ਖਾਸ ਕਰ ਆਪਣੇ ਜਿਹੜੇ ਹਿੰਦੁਸਤਾਨ ਦੇ ਲੋਕ ਆ, ਇੱਕ ਹੀ ਸੰਦੇਸ਼ ਹੈ ਵੀ ਜੋ ਬਾਬਾ ਸਾਹਿਬ ਦਾ ਮਿਸ਼ਨ ਹੈ, ਉਹਨੂੰ ਪੂਰਾ ਕੀਤਾ ਜਾਵੇ। ਬਾਬਾ ਸਾਹਿਬ ਦਾ ਮਿਸ਼ਨ ਹੈ ਪੜ੍ਹਾਈ ਦਾ। ਜੀ। ਮੇਰੀ ਵੀ ਬੇਨਤੀ ਹੈ, ਰਿਕੁਐਸਟ ਆ ਵੀ ਬੱਚਿਆਂ ਨੂੰ ਪੜ੍ਹਾਓ, ਬਾਕੀ ਸਭ ਚੀਜ਼ਾਂ ਦਾ ਕੱਟ ਕਰ ਦਿਓ, ਲੇਕਿਨ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਜੇ ਬੱਚਿਆਂ ਨੂੰ ਪੜ੍ਹਾਵਾਂਗੇ, ਜਿਸ ਤਰ੍ਹਾਂ ਅਸੀਂ ਪਿੰਡ ਦੇ ਵਿੱਚੋਂ ਪੜ੍ਹ ਕੇ ਆਏ ਹਾਂ, ਜੀ। ਅਸੀਂ ਵਕੀਲ ਬਣੇ, ਸਰਕਾਰੀ ਵਕੀਲ ਬਣੇ, ਜੱਜ ਬਣੇ, ਜੀ। ਇਸੇ ਤਰੀਕੇ ਨਾਲ ਵੀ ਬੱਚੇ ਅੱਗੇ ਵਕੀਲ ਬਣਨ, ਸਰਕਾਰੀ ਵਕੀਲ ਬਣਨ, ਜੱਜ ਬਣਨ, ਡਾਕਟਰ ਬਣਨ ਔਰ ਇੰਜੀਨੀਅਰ ਬਣਨ, IAS ਬਣਨ, IPS ਬਣਨ।
ਬਾਬਾ ਨਿਰਮਲ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾਬਾ ਨਿਰਮਲ ਦਾਸ ਜੀ ਜਿਹੜੇ ਪ੍ਰੈਜ਼ੀਡੈਂਟ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਤ ਸਮੁਦਾਇ ਹਨ, ਮੈਂ 15 ਸਾਲ ਤੋਂ ਇਹਨਾਂ ਨਾਲ ਜੁੜਿਆ ਹਾਂ। ਜੀ। ਮੈਂ ਇਹਦੀ ਪੋਸਟਿੰਗ ਹੋਈ ਸੀ ਅੰਮ੍ਰਿਤਸਰ 2009 ਦੇ ਵਿੱਚ, ਜੀ। As judicial member Income Tax Appellate Tribunal। ਉਸ ਵੇਲੇ ਮੈਂ ਇਹਨਾਂ ਦੇ ਕੰਮਾਂ ਬਾਰੇ ਆਪਣਾ ਸੁਣਿਆ ਸੀਗਾ ਤੇ ਮੈਨੂੰ ਦਰਸ਼ਨ ਕਰਨੇ ਦੀ ਇੱਛਾ ਪ੍ਰਗਟ ਹੋਈ। ਜੀ। ਫਿਰ ਮੈਂ ਬਾਬਾ ਜੀ ਨਾਲ ਅਪਾਇੰਟਮੈਂਟ ਲਈ ਤੇ ਬਾਬਾ ਜੀ ਨੂੰ ਮੈਂ ਮਿਲਿਆ ਸੀ। ਜੀ। ਮੇਰੇ ਨਾਲ ਬੜੇ ਮਸ਼ਹੂਰ ਸਿੰਗਰ ਕੰਠ ਕਲੇਰ ਜੀ ਸੀ, ਕਿਉਂਕਿ ਉਹ ਕੰਠ ਕਲੇਰ ਜੀ ਮੇਰੇ ਗੀਤ ਲਿਖੇ ਗਾਉਂਦੇ ਆ। ਜੀ। ਮੈਂ ਗੀਤ ਵੀ ਲਿਖ ਲੈਂਦਾ ਆ। ਜੀ, ਜੀ। ਨੂਰਾਂ ਸਿਸਟਰ ਨੇ ਵੀ ਮੇਰੇ ਗੀਤ ਗਾਏ ਆ, ਜੀ। ਕੰਠ ਕਲੇਰ ਜੀ ਨੇ ਵੀ ਗਾਏ ਆ, ਜੀ। ਔਰ ਫਿਰੋਜ਼ ਖਾਨ ਜੀ ਨੇ ਵੀ ਗਾਏ, ਹੋਰ ਬਹੁਤ ਸਿੰਗਰਾਂ ਨੇ ਗਾਏ ਆ। ਠੀਕ ਹੈ। ਮਸ਼ਹੂਰ ਆ ਸ਼ੁਕਰਾਨਾ ਗੀਤ ਮੇਰਾ।
ਜੀ, ਜੀ।
ਹੋ ਜਾਏ ਸ਼ੁਕਰਾਨਾ ਤੇਰਾ, ਕਲਮ ਬਣਾਈ ਕਾਹਨੇ ਦੀ, ਸਤਿਗੁਰ ਮੇਰੇ ਚਾਬੀ ਦਿੱਤੀ, ਇੱਕ ਅਨਮੋਲ ਖਜ਼ਾਨਾ। ਇਸ ਤਰ੍ਹਾਂ ਬਹੁਤ ਜ਼ਿਆਦਾ ਗੀਤ ਆ, ਗਿਣਤੀ ਮਿਣਤੀ ਨਾ ਕਰਿਆ ਕਰ, ਜਦ ਅੱਖ ਖੁੱਲ੍ਹੀ ਤੇ ਅੰਮ੍ਰਿਤ ਵੇਲਾ। ਤੇ ਉਹਨਾਂ ਕੰਠ ਕਲੇਰ ਦੇ ਨਾਲ ਮੈਂ ਬਾਬਾ ਜੀ ਦੇ ਦਰਸ਼ਨ ਕੀਤੇ। ਉਸ ਤੋਂ ਬਾਅਦ ਮੈਂ ਬਾਬਾ ਜੀ ਨੂੰ ਨਹੀਂ ਛੱਡਿਆ।
ਮਤਲਬ ਹੁਣ ਬਾਬਾ ਜੀ ਦੇ ਮਿਸ਼ਨ ਦੇ ਨਾਲ ਤੁਸੀਂ ਸ਼ੁਰੂ ਕਰਤਾ, ਜੋ ਬਾਬਾ ਜੀ ਦਾ ਮਿਸ਼ਨ, ਜੋ ਸੁਪਨੇ ਆ ਤੁਹਾਡੇ ਸਾਰਿਆਂ ਦੇ ਰਲ ਮਿਲ ਕੇ ਇਸ ਧਰਤੀ ਤੇ ਤੁਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰੋਗੇ।
ਬਿਲਕੁਲ ਜੀ, ਬਾਬਾ ਜੀ ਨਾਲ ਮੈਂ ਤਨ ਨਾਲ, ਮਨ ਨਾਲ, ਧਨ ਨਾਲ ਕਦੀ ਵੀ ਬੁਲਾਣਗੇ ਮੈਂ ਹਾਜ਼ਰ ਹੋਊਂਗਾ ਤੇ ਇਹੀ ਮੇਰੀ ਇੱਛਾ ਹੈ ਤੇ ਬਾਬਾ ਜੀ ਦੇ ਨਾਲ ਚੱਲਣਾ ਹੈ।
ਜੀ, ਜੀ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ। Aaj Tak Aamne Saamne ਪੂਰੀ ਟੀਮ SK Saxena ਵੱਲੋਂ ਤੁਹਾਨੂੰ ਤੇ ਬਾਬਾ ਨਿਰਮਲ ਜੀ ਨੂੰ ਤੇ ਭੈਣ ਸੰਤੋਸ਼ ਕੁਮਾਰੀ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।